ਮੈਂ ਅੱਜ ਇੱਥੇ ਬੈਠਾ, ਬਾਹਰ ਆਇਆ ਬੈਠਾ, ਇਹਦੇ ਲਈ ਹੁਣ ਕਾਫੀ ਸਾਰੀਆਂ ਗੱਲਾਂ ਹੁੰਦੀਆਂ ਨੇ, ਕਿਉਂ ਬਾਹਰ ਆਇਆ ਬੈਠਾ, ਇਹਦਾ ਵੀ ਕੋਈ ਨਾ ਕੋਈ ਕਾਰਨ ਹੁੰਦਾ। ਅੱਜ ਜਿਹੜਾ ਸਾਡਾ ਭਰਾ ਜੇਲ੍ਹ ਦੇ ਵਿੱਚ, ਅੱਜ ਸਾਡਾ ਭਰਾ ਇੱਕ ਮਹਿੰਗਾ ਸਿੱਧੂ ਬੈਠਾ। ਬੜਾ ਦੁੱਖ ਹੋਇਆ ਮੈਨੂੰ ਇਸ ਚੀਜ਼ ਦਾ, ਮਹਿਸੂਸ ਹੋਇਆ ਪਿਆ ਵੀ ਜਿਹੜਾ ਵੀ ਨੌਜਵਾਨ, ਜਿਹੜਾ ਵੀ ਬੰਦਾ ਪੰਜਾਬ ਦੀ ਗੱਲ ਕਰਦਾ, ਚੱਲ ਜੇਲ੍ਹ 'ਚ, ਚੱਲ ਪਰਚਾ, ਚੱਲ ਪਰਚਾ। ਇਹ ਪੰਜਾਬ ਬਦਲੂ ਕਦੋਂ? ਮੈਨੂੰ ਤਾਂ ਇਹ ਚੀਜ਼ ਦੀ ਸਮਝ ਨਹੀਂ ਆ ਰਹੀ। ਹੁਣ ਮੈਨੂੰ ਲੱਗਦਾ ਇਹਨਾਂ ਨੇ ਮੇਰੇ, ਜਦੋਂ ਮੈਂ ਏਅਰਪੋਰਟ ਤੇ ਉਤਰੂੰਗਾ, ਉਤਰਨ ਸਾਰ ਮੈਨੂੰ ਇਹਨੇ ਉਹਦਾ ਅੰਦਰ ਡੱਕ ਦੇਣੇ, ਕਿਉਂਕਿ ਚੰਡੀਗੜ੍ਹ ਵਾਲਾ ਜਿਹੜਾ ਪਰਚਾ ਇਹਨਾਂ ਨੇ ਮੇਰੇ ਤੇ ਵੀ ਦਿੱਤਾ ਹੋਊਗਾ ਪਰਚਾ। ਮੈਨੂੰ ਪੂਰੀ ਸ਼ੱਕ ਆ ਕਿ ਇਹਨਾਂ ਨੇ ਮੇਰੇ ਤੇ ਪਰਚਾ ਦਿੱਤਾ ਹੋਇਆ। ਹੁਣ ਜਦੋਂ ਮੈਂ ਉਤਰੂੰਗਾ, ਮੈਨੂੰ ਨੇ ਉਤਰਨ ਸਾਰ ਹੀ ਅੰਦਰ ਫੇਰ ਮੈਨੂੰ ਧੱਕ ਦੇਣਾ। ਗੱਲ ਤਾਂ ਅਸਲ ਦੇ ਵਿੱਚ ਇਹ ਆ ਕਿ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਗੱਲ ਕਹਿਣਾ ਚਾਹੁੰਦਾ, ਸਾਡਾ ਮੇਰਾ ਭਰਾ ਜੇਲ੍ਹ ਦੇ ਵਿੱਚ ਬੈਠਾ ਮਹਿੰਗਾ ਸਿੱਧੂ, ਠੀਕ ਹੈ, ਮੈਂ ਉਹਨੂੰ ਵੀ ਆ ਕੇ ਕਢਾਉਣਾ। ਮੈਨੂੰ ਸਾਰਾ ਕੁਝ ਦਿਖ ਰਿਹਾ ਕਿ ਇਹਨਾਂ ਨੇ ਮੇਰੇ ਦੇ ਖਿਲਾਫ ਕੀ ਕੀ ਕੀਤਾ, ਪਰ ਇਹਨਾਂ ਨੇ, ਤੁਸੀਂ ਇਹ ਦੇਖ ਲਿਓ, ਆ ਏਅਰਪੋਰਟ ਤੋਂ ਉਤਰਨ ਸਾਰ ਨੇ ਤਾਂ ਮੈਨੂੰ ਚੱਕ ਲੈਣਾ, ਕਿਉਂਕਿ ਚੰਡੀਗੜ੍ਹ ਵਾਲਾ ਜਿਹੜਾ ਪਰਚਾ, ਆਉਣ ਤਾਂ ਮੈਂ ਥੋੜੇ ਦਿਨਾਂ ਲਈ ਗਿਆ ਸੀ, ਮੈਂ ਆ ਜਾਂਦਾ, ਮੈਂ ਕੋਈ ਬਾਹਲੇ ਦਿਨ ਨਹੀਂ ਸੀ ਇੱਥੇ ਲਾਉਣੇ, ਮੈਂ ਥੋੜੇ ਦਿਨਾਂ ਲਈ ਗਿਆ ਸੀ। ਹੁਣ ਮੈਂ ਥੋੜੇ ਦਿਨਾਂ ਦੇ ਵਿੱਚ ਵਿੱਚ ਆ ਵੀ ਰਿਹਾ ਵਾਪਸ, ਪਰ ਉਸ ਪਰਚੇ ਦੇ ਵਿੱਚ ਮੈਨੂੰ ਇਹ ਲੱਗ ਰਿਹਾ ਕਿ ਮੈਨੂੰ ਇਹ ਵਿੱਚ ਘੜੀਸ ਕੇ ਮੈਨੂੰ ਵੀ ਅੰਦਰ ਸਿੱਟਣਗੇ, ਜਿਹੜਾ ਚੰਡੀਗੜ੍ਹ ਵਾਲਿਆਂ ਨੇ ਪਰਚਾ ਕੀਤਾ। ਮੈਨੂੰ ਕਿਸੇ ਚੀਜ਼ ਦੀ ਕੋਈ ਘਬਰਾਹਟ ਨਹੀਂ, ਪਰ ਮੈਂ ਦੇਖ ਰਿਹਾ ਸੀਗਾ ਕਿ ਚੱਲ ਕੀ ਰਿਹਾ। ਹੁਣ ਮੈਨੂੰ ਆਉਣਾ ਹੀ ਪੈਣਾ। ਮੈਂ ਕੱਲ ਨੂੰ ਵੀ ਜਿਹੜਾ ਕਿ ਸਾਰੀ ਗੱਲਬਾਤ ਤੁਹਾਡੇ ਅੱਗੇ ਰੱਖਣੀ ਹੈ ਇਹ ਤੇ, ਪਰ ਇਹ ਚੀਜ਼ ਦੇ ਲਈ ਮੈਂ ਸਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜਾ ਵੀ ਬੰਦਾ, ਕੋਈ ਵੀ ਬੰਦਾ ਪੰਜਾਬ ਦੀ ਗੱਲ ਕਰੂ ਤਾਂ ਆਹ ਜਿਹੜਾ ਕਿ ਆਹ ਤੁਹਾਨੂੰ ਸਾਰਿਆਂ ਨੂੰ ਭੁਗਤਾਨ ਕਰਨਾ ਪਊਗਾ। ਪਰ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਆ, ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ, ਆਪਾਂ ਆਪਣੇ ਲੋਕਾਂ ਦੀ ਗੱਲ ਕਰੀਏ, ਆਪਾਂ ਛੱਡੀਏ ਇਹਨਾਂ ਦਾ ਖਹਿੜਾ ਯਾਰ। ਇਹ ਸਾਰੇ ਪੰਜਾਬ ਨੂੰ ਮਾਰਨ ਤੇ ਤੁਲੇ ਹੋਏ ਨੇਗੇ। ਮੈਂ ਜਿਹੜਾ ਉਹ ਏਜੰਟ ਮਾਫੀਆ ਆ, ਚੱਲੀ ਜਾਂਦਾ ਕੰਮ ਏਜੰਟ ਮਾਫੀਆ, ਕਿਸੇ ਵੀ ਜਿਹੜਾ ਮਨ ਦੇ ਵਿੱਚੋਂ ਕੋਈ ਆਪਦਾ ਭਰਮ ਭੁਲੇਖਾ ਕੱਢ ਦੇ, ਇਹਨਾਂ ਦੇ ਖਿਲਾਫ ਵੀ ਮੈਂ ਡਟ ਕੇ ਜਿਹੜੀ ਲੜਾਈ ਲੜਨੀ ਆ, ਡਟ ਕੇ ਸਾਰਿਆਂ ਨੂੰ ਨੰਗਾ ਚਿੱਟਾ ਕਰਨਾ, ਜਿਨ੍ਹਾਂ ਨੇ ਸਾਡੇ ਭਰਾ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂ ਜਿਨ੍ਹਾਂ ਨੇ ਸਾਡੇ ਤੇ ਪਰਚਾ ਕਰਾਇਆ, ਜਿਨ੍ਹਾਂ ਤੇ ਸਾਡੇ ਜਿਨ੍ਹਾਂ ਨੇ ਸਾਡੇ ਤੇ ਕਰਾਏ ਨੇ, ਡਟ ਕੇ ਇਹਨਾਂ ਨੂੰ ਨੰਗੇ ਕਰਾਂਗੇ। ਜਿਨ੍ਹਾਂ ਨੇ ਦੇਖਣਾ ਦੇਖ ਲਿਓ, ਕੋਈ ਗੱਲ ਨਹੀਂ, ਸਮਾਂ ਥੋੜਾ ਜਿਹਾ ਰਹਿ ਗਿਆ, ਡੇਢ ਕੁ ਸਾਲ ਦਾ ਸਮਾਂ ਰਹਿ ਗਿਆ, ਕੱਢ ਲਓ, ਫਿਰ ਦੇਖਿਓ ਬਣਦਾ ਕੀ ਹੈ, ਫਿਰ ਦਿਖਾਵਾਂਗੇ ਦੋ ਹੱਥ ਇਹਨਾਂ ਨੂੰ। ਤੇ ਇਸ ਕਰਕੇ ਵੀਰੋ ਮੇਰੇ ਭਰਾਵੋ, ਪਰ ਜਿਹੜੀ ਹੁਣ ਹੜ੍ਹਾਂ ਦੀ ਸਮੱਸਿਆ, ਹੜ੍ਹਾਂ ਦੀ ਸਮੱਸਿਆ ਬਾਰੇ ਤੁਹਾਨੂੰ ਮੈਂ ਗੱਲ ਦੱਸਦਾ, ਕੋਈ ਗੱਲ ਨਹੀਂ, ਮੈਂ ਅਸੀਂ ਫੋਟੋਆਂ ਖਿਚਾਉਣ ਵਾਲਿਆਂ ਦੇ ਵਿੱਚੋਂ ਨਹੀਂ ਹੈਗੇ, ਤੁਹਾਨੂੰ ਸਭ ਨੂੰ ਪਤਾ ਹੀ ਆ। ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਡਟ ਕੇ ਜਿਹੜੀ ਕਿ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇਗੀਆਂ। ਇਸ ਤੋਂ ਬਾਅਦ ਜਿਹੜੀ ਅਸਲ ਦੇ ਵਿੱਚ ਲੋੜ ਪੈਣੀ ਆ ਲੋਕਾਂ ਨੂੰ, ਇਸ ਤੋਂ ਬਾਅਦ ਚ ਲੋੜ ਪੈਣੀ ਆ। ਪਿਛਲੇ ਸਮੇਂ ਦੇ ਵਿੱਚ ਸਾਰਾ ਅਸੀਂ ਹੜ੍ਹ ਆਪਣੇ ਪਿੰਡਾਂ ਤੇ ਲੰਘਾਏ ਹੋਏ ਨੇਗੇ, ਸਾਰੇ ਥਾਵਾਂ ਤੇ ਲੋਕਾਂ ਨਾਲ ਖੜੇ ਆ। ਇਸ ਵਾਰੀ ਵੀ ਜਿਹੜਾ ਅਸੀਂ ਇਹ ਇਹ ਜਿਹੜੀਆਂ ਕਿ ਜਿਹੜੀ ਸੇਵਾ, ਉਦੋਂ ਤੁਸੀਂ ਦੇਖ ਲਿਓ ਕਿੰਨੀਆਂ, ਸਰੀਰ ਜਮਾ ਮੇਰਾ ਕਲੰਗ ਹੋ ਗਿਆ ਸੀਗਾ ਜਦੋਂ ਪਿਛਲੇ ਦੋ ਡੇਢ ਦੋ ਮਹੀਨੇ ਹੜ੍ਹਾਂ ਦੇ ਵਿੱਚ, ਦੋ ਮਹੀਨੇ ਹੜ੍ਹਾਂ ਦੇ ਵਿੱਚ ਹੀ ਤੁਰੇ ਫਿਰੇ ਰਹੇ ਹਾਂ। ਇਹ ਪੰਜ ਸੱਤ ਦਿਨ ਵਾਲਾ ਕੰਮ ਨਹੀਂ ਹੈਗਾ, ਡਟ ਕੇ ਉਦੋਂ ਖੜਾਂਗੇ, ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਦੇ ਘਰ ਬਣਾਉਣ ਤੱਕ ਜਿਹੜਾ ਕਿ ਨਾਲ ਜਿਹੜੀਆਂ ਕਿ ਸੇਵਾਵਾਂ ਨਿਭਾਵਾਂਗੇ। ਇਹ ਪੰਜ ਸੱਤ ਦਿਨ ਵਾਲਾ ਕੰਮ ਨਹੀਂ ਵੀ ਚਲੋ ਜੀ ਫੋਟੋਆਂ ਖਿਚਾਓ ਜੀ, ਵੀਡੀਓ ਪਾਓ ਜੀ, ਉਹ ਕਰੋ ਜੀ। ਤੁਹਾਨੂੰ ਸਭ ਨੂੰ ਜਿੰਨੇ ਮੈਨੂੰ ਜਾਣਦੇ ਨੇ ਪਰਸਨਲੀ ਤੌਰ ਤੇ, ਉਹ ਆਪਦੇ ਭਰਾ ਤੇ ਮਾਣ ਕਰਦੇ ਨੇ ਵੀ ਹਾਂ ਸਾਡੇ ਲਈ ਸਾਡਾ ਭਰਾ ਖੜ ਸਕਦਾ। ਇਹ ਇਹ ਉਹਨਾਂ ਨੂੰ ਸਭ ਨੂੰ ਪਤਾ।
ਇਸ ਕਰਕੇ ਉਦੋਂ ਕੋਈ ਗੱਲ ਨਹੀਂ, ਚਾਰ ਕੁ ਦਿਨਾਂ ਦਾ ਫੋਟੋ ਵਾਲਾ ਦੌਰ ਲੰਘ ਜਾਣ ਤੇ ਫੋਟੋ ਫੋਟੋ ਸ਼ੂਟ ਹੋ ਜਾਣ ਦੇ ਹੜ੍ਹਾਂ ਦੇ ਵਿੱਚ, ਇਦੋਂ ਬਾਅਦ ਡਟ ਕੇ ਜਿਹੜਾ ਕਿ ਆਪਾਂ ਸਾਰਾ ਜਿਹੜਾ ਸੇਵਾਵਾਂ ਨਿਭਾਵਾਂਗੇ। ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰਿਓ। ਪਰ ਜਿਹੜੇ ਭਰਾ ਸਾਡੇ ਮਨਜੋਤ ਵਰਗੇ, ਸਾਡੇ ਨੇਕਾਂ ਹੀ ਸਾਡੀਆਂ ਵਾਰਸ ਪੰਜਾਬ ਦੀ ਜਥੇਬੰਦੀ ਸਾਡੀ, ਉਹ ਤਿਲ ਤਨ ਦਿਲੋਂ ਸੇਵਾ ਕਰ ਰਹੀ ਆ, ਤੇ ਮਨਜੋਤ ਬਾਈ ਵਰਗੇ ਤੇ ਰਾਜ ਖਾਲਸੇ ਵਰਗੇ ਤੇ ਸਾਡੇ ਜਿੰਨੇ ਵੀ ਭਰਾ ਨੇ, ਲੱਖਾ ਬਾਈ ਵੀ ਗਿਆ, ਜਿੰਨੇ ਵੀ ਸਾਡੇ ਭਰਾ ਹੋਰ ਜਿਹੜੀਆਂ ਸੇਵਾਵਾਂ ਨਿਭਾ ਰਹੇ ਨੇਗੇ ਤਨੋਂ ਮਨੋਂ ਧਨੋਂ, ਸਿੱਖ ਸੰਸਥਾ, ਐਨ ਜੀ ਓ, ਅਨੇਕਾਂ ਦਾ ਮੈਂ ਧੰਨਵਾਦ ਕਰਦਾ। ਪਰ ਉੱਥੇ ਫੋਟੋ ਸ਼ੂਟ ਵੀ ਵੱਡੇ ਪੱਧਰ ਤੇ ਚੱਲ ਰਿਹਾ। ਕੋਈ ਗੱਲ ਨਹੀਂ, ਤੁਹਾਨੂੰ ਸਭ ਨੂੰ ਮਾਣ ਆ ਇਸ ਚੀਜ਼ ਤੇ, ਤੇ ਆਪਾਂ ਇਹਦੀ ਜਿਹੜੀ ਹੜ੍ਹਾਂ 'ਚ ਵੀ ਡਟ ਕੇ ਸੇਵਾ ਨਿਭਾਵਾਂਗੇ। ਜੇ ਇਹਨਾਂ ਨੇ ਪਰਚਾ ਪਾ ਕੇ ਅੰਦਰ ਨਾ, ਮੈਨੂੰ ਅਸਲ ਦੇ ਵਿੱਚ ਪਤਾ ਕੀ ਕਾਰਨ ਸੀਗਾ ਬਾਈ, ਮੈਨੂੰ ਜਦੋਂ ਮਹਿੰਗਾ ਅੰਦਰ ਕਰਤਾ ਇਹਨਾਂ ਨੇ ਮੇਰੇ ਦੋ ਤਿੰਨ ਦਿਨਾਂ ਜਾਣ ਤੋਂ ਬਾਅਦ, ਮੈਨੂੰ ਪੂਰਾ ਇਹਨਾਂ ਦਾ ਹੁਣ ਪੂਰਾ ਮੈਂ ਪਤਾ ਕਰ ਰਿਹਾ, ਪੂਰਾ ਮੈਨੂੰ ਪੱਕਾ ਪਤਾ ਵੀ ਇਹਨਾਂ ਨੇ ਹੋ ਸਕਦਾ ਉਹਨਾਂ ਨੇ ਪਰਚਾ ਮੇਰੇ ਤੇ ਵੀ ਕੀਤਾ ਹੋਵੇ। ਉਹ ਜਿਹੜਾ ਚੰਡੀਗੜ੍ਹ ਵਾਲਾ ਜਿਹੜਾ ਪਰਚਾ ਜਿਹੜਾ ਮਹਿੰਗਾ ਜਿਹਦੇ ਵਿੱਚ ਅੰਦਰ ਜੇਲ੍ਹ ਦੇ ਵਿੱਚ ਹੋ ਸਕਦਾ ਮੇਰੇ ਤੇ ਵੀ ਉਹਨਾਂ ਨੇ ਪਰਚਾ ਕੀਤਾ ਹੋਵੇ। ਪਰ ਕੋਈ ਗੱਲ ਨਹੀਂ, ਜੇ ਮੈਨੂੰ ਏਅਰਪੋਰਟ ਤੋਂ ਇਹ ਗ੍ਰਿਫਤਾਰ ਕਰਨਗੇ, ਮੈਨੂੰ ਕੋਈ ਚੀਜ਼ ਦਾ ਕਿਸੇ ਚੀਜ਼ ਦਾ ਕੋਈ ਘਬਰਾਹਟ ਨਹੀਂ, ਮੈਂ ਇਸ ਚੀਜ਼ ਤੋਂ ਕੋਈ ਮੁਨਕਰ ਨਹੀਂ ਹੁੰਦਾ। ਪਰ ਤੁਸੀਂ ਜਿਹੜੇ ਇਸ ਚੀਜ਼ ਦਾ ਸਾਥ ਦੇ ਦੇਣਾ। ਮੈਂ ਇੱਕ ਦੋ ਦਿਨਾਂ ਦੇ ਵਿੱਚ ਆ ਰਿਹਾ ਵਾਪਸ, ਠੀਕ ਹੈ ਨਾ ਗੱਲ? ਮੈਂ ਇਸ ਕਰਕੇ ਵਾਪਸ ਨਹੀਂ ਸੀ ਆ ਰਿਹਾ। ਤੇ ਬਾਕੀ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਸਾਰੇ ਰਹੋ, ਤੇ ਇਹੀ ਸਾਰੇ ਗੂੰਗੇ ਵਾਲਿਆਂ ਨੂੰ ਬੇਨਤੀ ਆ ਵੀ ਆਪਾਂ ਡਟ ਕੇ ਜਿਹੜਾ ਆਪਣੇ ਪੰਜਾਬ ਨਾਲ ਖੜੀਏ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।